ਦੋਸਤੋ, ਮੋਹਾਲੀ ਦੇ ਵਿੱਚ ਇੱਕ ਕਿੱਲਾ ਵਿਕਿਆ ਤੇ ਇਹ ਕਿੱਲਾ ਸੋਚੋ ਤੁਸੀਂ ਕਿੰਨੇ ਦਾ ਵਿਕਿਆ ਹੋਊਗਾ। ਆਮ ਬੰਦੇ ਦੇ ਚਿੱਤ ਚੇਤਿਆਂ ਤੋਂ, ਆਮ ਬੰਦੇ ਦੇ ਖਿਆਲਾਂ ਦੇ ਵਿੱਚ ਵੀ ਨਹੀਂ ਕਿ ਇੱਕ ਏਕੜ ਦਾ ਜਿਹੜਾ ਰੇਟ ਹੈ, ਇੱਕ ਕਿੱਲੇ ਦਾ ਜਿਹੜਾ ਰੇਟ ਹੈ, ਇਹ ਰੇਟ ਪੰਜਾਬ ਦੀ ਧਰਤੀ ਦੇ ਉੱਪਰ ਸੌ ਕਰੋੜ ਵੀ ਹੋ ਸਕਦਾ। ਬਿਲਕੁਲ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇੱਕ ਕਿੱਲਾ ਮੋਹਾਲੀ ਦੇ ਵਿੱਚ ਵਿਕਿਆ ਸੌ ਕਰੋੜ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Punjabi Viewership. Punjabi Viewership ਦੇ ਜਿਹੜੇ ਨਵੇਂ ਆਏ ਦੋਸਤ ਨੇ, ਨਵੀਂ ਆਈ ਵਿਊਅਰਸ਼ਿਪ ਹੈ, ਉਹ ਚੈਨਲ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਇੱਦਾਂ ਦੀ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਤੁਹਾਡੇ ਤੱਕ ਪਹੁੰਚੇ। ਜ਼ਰੂਰ ਜਿਹੜੇ ਦੋਸਤ ਨੇ, ਨਿਵੇਦਨ ਉਹਨਾਂ ਨੂੰ ਕਿ ਤੁਸੀਂ ਚੈਨਲ ਕਰੋ ਸਬਸਕ੍ਰਾਈਬ, ਫਿਰ ਤੁਹਾਨੂੰ ਜਿਹੜੀ ਅਗਲੀ ਗੱਲ ਹੈ ਮੈਂ ਗੱਲ ਦੱਸਦਾ ਕੀ ਹੈ। ਕਰੋ ਚੈਨਲ ਸਬਸਕ੍ਰਾਈਬ ਦੋਸਤੋ। ਜਿਹੜੇ ਦੋਸਤ ਚੈਨਲ ਸਬਸਕ੍ਰਾਈਬ ਕਰ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦੋਸਤਾਂ ਦਾ। ਦੋਸਤੋ, ਮੋਹਾਲੀ ਸ਼ਹਿਰ ਜਿੱਥੇ ਜ਼ਮੀਨਾਂ ਦੀ ਮਤਲਬ ਐਂ ਕਹਿ ਲਓ ਕਿ ਲੋੜ ਵੀ ਤੇ ਥੋੜ ਵੀ, ਉੱਥੇ ਲੋੜ ਵੀ ਬਹੁਤ ਹੈ ਜ਼ਮੀਨਾਂ ਦੀ ਤੇ ਜ਼ਮੀਨਾਂ ਦੀ ਉੱਥੇ ਥੁੜ ਵੀ ਬਹੁਤ ਹੈ। ਇਸੇ ਥੁੜ ਦੇ ਵਿੱਚੋਂ ਮੋਹਾਲੀ ਦੇ ਵਿੱਚ ਇੱਕ ਏਕੜ ਜਿਹੜਾ ਵਿਕਿਆ ਦੋਸਤੋ, ਉਹ ਵਿਕਿਆ ਸੌ ਕਰੋੜ ਦਾ। ਗਮਾਡਾ ਜਿਹੜਾ ਉੱਥੇ ਮੈਨੇਜ ਕਰਦਾ ਪ੍ਰਾਪਰਟੀਆਂ ਨੂੰ, ਗਮਾਡਾ ਨੇ ਬੋਲੀ ਸ਼ੁਰੂ ਕੀਤੀ ਈ ਨਿਲਾਮੀ ਦੇ ਰਾਹੀਂ। ਈ ਨਿਲਾਮੀ ਦੇ ਰਾਹੀਂ ਜਿਹੜੀ ਬੋਲੀ ਸ਼ੁਰੂ ਹੋਈ, ਉਹ ਬੋਲੀ ਸ਼ੁਰੂ ਹੋਈ ਪਚਵੰਜਾ ਕਰੋੜ ਤੋਂ। ਪਚਵੰਜਾ ਕਰੋੜ ਤੋਂ ਲੈ ਕੇ ਇਹ ਗੱਲ ਗਈ ਸੌ ਕਰੋੜ ਤੱਕ। ਸੌ ਸੌ ਕਰੋੜ ਦੇ ਜਿਹੜੇ ਕਿੱਲੇ ਨੇ, ਆਹ ਕਿੱਲੇ ਪੰਜਾਬ ਦੇ ਵਿੱਚ ਵਿਕਣੇ ਸ਼ੁਰੂ ਹੋ ਗਏ ਨੇ। ਮੋਹਾਲੀ ਦੇ ਵਿੱਚ ਸੌ ਕਰੋੜ ਦਾ ਕਿੱਲਾ ਦੋਸਤੋ ਵਿਕ ਚੁੱਕਿਆ। ਆਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਏਅਰਪੋਰਟ ਰੋਡ ਦੇ ਉੱਪਰ ਆਹ ਜ਼ਮੀਨ ਹੈ, ਆਈਸਰ ਮੋਹਾਲੀ ਅਠਾਹਠ ਸੈਕਟਰ ਦੇ ਵਿੱਚ ਆਹ ਕਿੱਲਾ ਜਿਹੜਾ ਕਿੱਲਾ ਵਿਕਿਆ ਦੋਸਤੋ। ਪੱਚੀ ਕੰਪਨੀਆਂ ਨੇ ਜਿਨ੍ਹਾਂ ਕੰਪਨੀਆਂ ਨੇ ਬੋਲੀ ਲਾਈ ਸੀ ਇਸ ਜ਼ਮੀਨ ਦੀ। ਦੇਖੋ ਕਿ ਆਪਾਂ ਨੂੰ ਪਤਾ ਕਿ ਚੰਡੀਗੜ੍ਹ ਤਾਂ ਪਹਿਲਾਂ ਹੀ ਡਿਵੈਲਪ ਹੋ ਚੁੱਕਿਆ, ਹੁਣ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਮੋਹਾਲੀ ਨੂੰ ਡਿਵੈਲਪ ਕਰ ਰਹੇ ਹਾਂ। ਜੇਕਰ ਦੇਸ਼ ਦੀ ਇਕੋਨਮੀ ਨੂੰ ਅਸੀਂ ਅੱਗੇ ਲੈ ਕੇ ਜਾਣਾ, ਸਰਕਾਰਾਂ ਦਾ ਤਰਕ ਹੈ ਇਹ, ਤਾਂ ਸਾਨੂੰ ਹਿੱਸਾ ਪਾਉਣਾ ਚਾਹੀਦਾ ਦੇਸ਼ ਦੀ ਤਰੱਕੀ ਦੇ ਵਿੱਚ। ਤੇ ਇਸ ਕਰਕੇ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਵੱਡੇ ਵੱਡੇ ਰੋਡ, ਵੱਡੇ ਵੱਡੇ ਹਾਈਵੇ, ਵੱਡੇ ਵੱਡੇ ਪੁਲ, ਵੱਡੇ ਵੱਡੇ ਅੰਡਰਬ੍ਰਿਜ ਬਣਾ ਰਹੇ ਹਾਂ ਤਾਂ ਜੋ ਦੇਸ਼ ਦੀ ਜਿਹੜੀ ਇਕੋਨਮੀ ਉਸ ਨੂੰ ਅੱਗੇ ਲੈ ਕੇ ਜਾਇਆ ਜਾਵੇ। ਆਹ ਸਰਕਾਰ ਦਾ ਤਰਕ ਹੈ। ਪਰ ਸੌ ਕਰੋੜ ਦਾ ਕਿੱਲਾ ਪੰਜਾਬ ਦੇ ਵਿੱਚ ਦੋਸਤੋ ਵਿਕਿਆ, ਮੋਹਾਲੀ ਦੇ ਵਿੱਚ ਵਿਕਿਆ, ਅਠਾਹਠ ਸੈਕਟਰ ਦੇ ਵਿੱਚ ਵਿਕਿਆ, ਏਅਰਪੋਰਟ ਰੋਡ ਦੇ ਉੱਪਰ ਵਿਕਿਆ ਸੌ ਕਰੋੜ ਦਾ ਕਿੱਲਾ। ਤੇ ਵੱਡੀ ਗੱਲ ਨਹੀਂ ਕੋਈ, ਆਹ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਫੈਲ ਸਕਦੇ ਨੇ। ਕਿੱਥੇ ਕੀ ਕੀ ਹੋ ਰਿਹਾ ਖੇਤੀ ਵਾਲੇ ਮਾਮਲੇ ਦੇ ਵਿੱਚ, ਜ਼ਮੀਨਾਂ ਵਾਲੇ ਮਾਮਲੇ ਦੇ ਵਿੱਚ, ਉਹ ਸਾਰਾ ਕੁਝ ਦੇਖਣ ਦੇ ਲਈ ਤੁਸੀਂ ਤੁਹਾਡੇ YouTube channel Punjabi Viewership ਨੂੰ ਕਰ ਲਓ ਸਬਸਕ੍ਰਾਈਬ। ਮੈਂ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦਾ ਰਹੂੰਗਾ। ਧੰਨਵਾਦ ਦੋਸਤੋ।